ਇੱਕ ਮੁਸਲਮਾਨ ਹਰਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਪਹੁੰਚਦਾ ਹੈ ਤੇ ਕਹਿੰਦਾ ਹੈ, ਮੀਰੀ ਪੀਰੀ ਦਾ ਮਾਲਕ ਕੌਣ ਹੈ? ਕਹਿੰਦੇ, ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ। ਮੁਸਲਮਾਨ ਕਹਿੰਦਾ, ਉਹਨਾਂ ਦਾ ਦੀਵਾਨ ਕਿੱਥੇ ਲੱਗਦਾ ਹੈ? ਉਹ ਕਹਿੰਦੇ, ਫਲਾਣੀ ਜਗ੍ਹਾ ਤੇ। ਤਾਂ ਮੁਸਲਮਾਨ ਉੱਥੇ ਜਾ ਕੇ ਇੰਤਜ਼ਾਰ ਕਰਨ ਲਈ ਬੈਠ ਗਿਆ। ਜਦੋਂ ਪਾਤਸ਼ਾਹ ਦਰਬਾਰ ਵਿੱਚ ਆਏ, ਜਦੋਂ ਹਰਗੋਬਿੰਦ ਸਾਹਿਬ ਦੇ ਸਨਮੁਖ ਹੱਥ ਜੋੜ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਮੈਨੂੰ ਮੇਰੇ ਗੁਰੂ ਪੀਰ ਨੇ ਭੇਜਿਆ ਹੈ। ਜਿੱਥੋਂ ਤੱਕ ਉਸ ਨੂੰ ਪਤਾ ਸੀ ਦੱਸ ਦਿੱਤਾ। ਉਸ ਨੇ ਕਿਹਾ ਹੈ ਕਿ ਜੇ ਤੂੰ ਖੁਦਾ ਨੂੰ ਮਿਲਣਾ ਹੈ ਤਾਂ ਹਰਗੋਬਿੰਦ ਸੱਚੇ ਪਾਤਸ਼ਾਹ ਕੋਲ ਜਾ। ਪਾਤਸ਼ਾਹ ਕਹਿੰਦੇ, ਤੂੰ ਕੀ ਚਾਹੁੰਦਾ ਹੈ? ਉਹ ਮੁਸਲਮਾਨ ਅੰਦਰੋਂ ਪ੍ਰੇਮ ਤੇ ਭਗਤੀ ਨਾਲ ਭਿੱਜਿਆ ਹੋਇਆ ਸੀ। ਭਗਤਾਂ ਦੀ ਚਾਲ ਸੰਸਾਰ ਨਾਲੋਂ ਅਲੱਗ ਹੁੰਦੀ ਹੈ। ਉਹ ਫਕੀਰ ਬੋਲਿਆ, ਮੁਸਲਮਾਨ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਜਰਨੀ ਕੋ ਜਨਨੀ ਮਿਲਾ ਦੋ। ਹਜ਼ੂਰ ਕਹਿੰਦੇ, ਫੇਰ ਬੋਲ। ਕਹਿੰਦਾ, ਜਰਨੀ ਕੋ ਜਨਨੀ ਮਿਲਾ ਦੋ। ਛੇਵੇਂ ਪਾਤਸ਼ਾਹ ਨੇ ਕਿਹਾ, ਬਿਧੀ ਚੰਦ, ਇਸ ਨੂੰ ਧੱਕੇ ਮਾਰ ਕੇ ਬਾਹਰ ਕੱਢੋ। ਗੁਰੂ ਦਰਬਾਰ ਤੋਂ ਬਾਹਰ ਇੰਨੀ ਗੱਲ ਕਹੀ, ਸਾਰੀ ਸੰਗਤ ਵੇਖਣ ਲੱਗ ਪਈ। ਮਹਾਰਾਜ, ਆਹ ਕਿਹੜੀ ਗੁਰਮਤਿ ਹੋਈ? ਇੱਕ ਬੰਦਾ ਕਹਿੰਦਾ ਮੈਨੂੰ ਮਹਾਰਾਜ ਨਾਲ ਮਿਲਾ ਦਿਓ, ਤੁਸੀਂ ਕਹਿੰਦੇ ਹੋ ਧੱਕੇ ਮਾਰ ਕੇ ਬਾਹਰ ਕੱਢੋ। ਕਈ ਸਿੱਖਾਂ ਦੇ ਅੰਦਰ ਸਵਾਲ ਪੈਦਾ ਹੋਏ ਕਿ ਉਹ ਪੇਪਰ ਹੈ ਜਿਸ ਵਿੱਚੋਂ ਬੜੇ ਤਕੜੇ ਤਕੜੇ ਫੇਲ ਹੋਏ। ਗੁਰਮਤਿ ਦੇ ਅੰਦਰ ਗੁਰਾਂ ਦਾ ਸਿਲੇਬਸ ਅਜਿਹਾ ਹੈ ਜਿਹੜਾ ਪੜ੍ਹਾਇਆ ਵੀ ਜਾਂਦਾ ਹੈ ਤੇ ਕਈ ਵਾਰ ਗੁਰੂ ਇਸ ਤਰ੍ਹਾਂ ਦੇ ਸਵਾਲ ਪਾ ਦਿੰਦਾ ਹੈ ਜਿਹੜੇ ਕਰਾਏ ਨਹੀਂ ਹੁੰਦੇ। ਅੱਜ ਛੇਵੇਂ ਪਾਤਸ਼ਾਹ ਨੇ ਉਹ ਸਵਾਲ ਪਾ ਦਿੱਤਾ ਜਿਸ ਬਾਰੇ ਸਭ ਹੀ ਕਹਿਣ, ਆਹ ਕੋਈ ਗੁਰਮਤਿ ਦੀ ਗੱਲ ਹੈ? ਬਿਧੀ ਚੰਦ ਨੇ ਉਸ ਮੁਸਲਮਾਨ ਨੂੰ ਧੱਕੇ ਮਾਰੇ ਤੇ ਬਾਹਰ ਕੱਢਿਆ। ਜਿੱਥੇ ਧੱਕੇ ਮਾਰ ਕੇ ਬਾਹਰ ਕੱਢਿਆ, ਉੱਥੇ ਹੀ ਬੈਠ ਗਿਆ। ਰਾਤ ਲੰਘ ਗਈ, ਸਵੇਰ ਹੋ ਗਈ। ਛੇਵੇਂ ਪਾਤਸ਼ਾਹ ਆਏ, ਆ ਕੇ ਬਿਧੀ ਚੰਦ ਨੂੰ ਕਹਿੰਦੇ, ਉਹ ਮੁਸਲਮਾਨ ਚਲਾ ਗਿਆ? ਤਾਂ ਬਿਧੀ ਚੰਦ ਕਹਿੰਦਾ, ਮਹਾਰਾਜ, ਜਿੱਥੇ ਉਸ ਨੂੰ ਧੱਕੇ ਮਾਰ ਕੇ ਛੱਡਿਆ ਹੈ, ਉੱਥੇ ਬੈਠਾ ਹੈ। ਕਹਿੰਦੇ, ਅੱਛਾ। ਫਿਰ ਹਜ਼ੂਰ ਨੇ ਕਿਹਾ, ਉਸਨੇ ਕੁਝ ਛਕਿਆ? ਕਹਿੰਦੇ, ਨਹੀਂ, ਮੈਂ ਸਵੇਰੇ ਵੀ ਉਸ ਕੋਲ ਗਿਆ ਸੀ। ਹੁਣ ਤਾਂ ਰਾਤ ਨਾਲੋਂ ਉਸ ਦੀ ਆਵਾਜ਼ ਵੀ ਧੀਮੀ ਹੋ ਗਈ ਹੈ, ਉਸ ਦਾ ਗਲਾ ਸੁੱਕ ਗਿਆ ਹੈ, ਅੱਖਾਂ ਦੇ ਅੱਥਰੂ ਸੁੱਕ ਗਏ ਨੇ, ਪਰ ਅਜੇ ਵੀ ਹੌਲੀ-ਹੌਲੀ ਕਹੀ ਜਾਂਦਾ ਹੈ, ਜਰਨੀ ਕੋ ਜਨਨੀ ਮਿਲਾ ਦੋ, ਜਰਨੀ ਕੋ ਜਨਨੀ ਮਿਲਾ ਦੋ। ਮਹਾਰਾਜ, ਉਹ ਮੈਨੂੰ ਕੋਈ ਪਾਗਲ ਜਿਹਾ ਜਾਪਦਾ ਹੈ। ਹਜ਼ੂਰ ਹੱਸ ਪਏ ਤੇ ਕਹਿੰਦੇ, ਬਿਧੀ ਚੰਦ, ਉਹ ਪਾਗਲ ਨਹੀਂ, ਉਹ ਤਾਂ ਸਿਰੇ ਤੇ ਪਹੁੰਚ ਗਿਆ ਹੈ।
ਜਾ ਬਿਧੀ ਚੰਦ, ਵੇਖ ਕੇ ਆ, ਉਹ ਉੱਥੇ ਬੈਠਾ ਹੈ?" ਬਿਧੀ ਚੰਦ ਵੇਖ ਆਇਆ, ਕਹਿੰਦਾ, "ਸੱਚੇ ਪਾਤਸ਼ਾਹ, ਉਸੇ ਜਗ੍ਹਾ ਤੇ ਬੈਠਾ ਹੈ।" ਕਹਿੰਦੇ, "ਉਸ ਅੱਗੇ ਪਰਦਾ ਕਰ ਦਿਓ, ਨਾ ਉਹ ਸੰਗਤ ਨੂੰ ਵੇਖੇ ਤੇ ਨਾ ਸੰਗਤ ਉਸ ਨੂੰ ਵੇਖੇ।" ਕਹਿੰਦੇ, "ਮਹਾਰਾਜ, ਸਤ ਬਚਨ।" ਉਸ ਮੁਸਲਮਾਨ ਫਕੀਰ ਦੇ ਅੱਗੇ ਪਰਦਾ ਤਾਣ ਦਿੱਤਾ। ਸਾਰਾ ਦਿਨ ਪਰਦੇ ਦੇ ਓਹਲੇ ਬੈਠਾ ਰਿਹਾ। ਸ਼ਾਮ ਹੋਈ, ਰਾਤ ਲੰਘ ਗਈ। ਹਜ਼ੂਰ ਨੇ ਬਿਧੀ ਚੰਦ ਦੀ ਡਿਊਟੀ ਲਾਈ, "ਬਿਧੀ ਚੰਦ, ਉਸ ਨੂੰ ਪ੍ਰਸ਼ਾਦਾ ਪਾਣੀ ਪੁੱਛ, ਉਹ ਅੱਗੋਂ ਜਵਾਬ ਨਾ ਦੇਵੇ।" ਨਾ ਉਸ ਨੇ ਕੁਝ ਖਾਧਾ, ਨਾ ਪੀਤਾ, ਨਾ ਉਸ ਦੀਆਂ ਅੱਖਾਂ ਵਿੱਚ ਨੀਂਦ। ਰੋ ਰੋ ਕੇ ਗਲਾ ਸੁੱਕ ਗਿਆ। ਅੱਖਾਂ ਦੇ ਅੱਥਰੂ ਮੁੱਕ ਗਏ ਨੇ। ਕਦੇ ਕਦਾਈਂ ਜ਼ਬਾਨ ਵਿੱਚੋਂ ਥੋੜ੍ਹਾ ਜਿਹਾ ਸ਼ਬਦ ਨਿਕਲਦਾ ਹੈ, "ਜਰਨੀ ਕੋ ਜਰਨੀ ਮਿਲਾ ਦੋ।" ਭਾਈ ਬਿਧੀ ਚੰਦ ਕਈ ਵਾਰ ਦੇਖਦੇ ਰਹੇ। ਤੀਜੇ ਦਿਨ ਹਰਗੋਬਿੰਦ ਮਹਾਰਾਜ ਦਰਬਾਰ ਵਿੱਚ ਆਏ। ਬਿਧੀ ਚੰਦ ਅੱਖਾਂ ਭਰ ਕੇ ਰੋ ਪਏ, "ਮਹਾਰਾਜ, ਉਹ ਕਿਹੋ ਜਿਹਾ ਇਨਸਾਨ ਹੈ? ਮੈਨੂੰ ਉਸ ਬਾਰੇ ਸਮਝ ਨਹੀਂ ਆਉਂਦੀ। ਮਹਾਰਾਜ, ਹੁਣ ਤਾਂ ਇੰਜ ਲੱਗਦਾ ਹੈ ਕਿ ਜਰਨੀ ਕੋ ਜਰਨੀ ਮਿਲਾ ਦੋ ਕਹਿੰਦਿਆਂ ਉਸ ਨੇ ਮਰ ਜਾਣਾ ਹੈ। ਮਹਾਰਾਜ, ਉਸ ਦੀ ਹਾਲਤ ਵੇਖੀ ਨਹੀਂ ਜਾਂਦੀ।" ਛੇਵੇਂ ਪਾਤਸ਼ਾਹ ਮਹਾਰਾਜ ਤਰਸ ਦੇ ਘਰ ਵਿੱਚ ਆਏ। ਤਖ਼ਤ ਸਿੰਘਾਸਨ ਤੋਂ ਉੱਠੇ ਤੇ ਸਿੱਧੇ ਉਸ ਮੁਸਲਮਾਨ ਫਕੀਰ ਕੋਲ ਗਏ। ਨਾਲ ਗੁਰੂ ਦੇ ਸਿੱਖ। ਗੁਰੂ ਨੇ ਕਿਹਾ, "ਪਰਦਾ ਹਟਾ ਦਿਓ।" ਉਸ ਦਾ ਪਰਦਾ ਹਟਾ ਦਿੱਤਾ ਗਿਆ। ਪਾਤਸ਼ਾਹ ਸਨਮੁਖ ਖਲੋ ਕੇ ਕਹਿੰਦੇ, "ਜਰਨੀ ਖਾਨ, ਖੁਦਾ ਨੂੰ ਮਿਲਣਾ ਹੈ?" ਇੱਕਦਮ ਉਸ ਦੇ ਸਰੀਰ ਵਿੱਚ ਜਿਵੇਂ ਜਾਨ ਆ ਗਈ ਹੋਵੇ। ਹਜ਼ੂਰ ਨੇ ਕਿਹਾ, "ਖੁਦਾ ਨੂੰ ਮਿਲਣਾ ਹੈ? ਉੱਠ ਕੇ ਖਲੋ।" ਜਰਨੀ ਖਾਨ ਇੱਕਦਮ ਖਲੋ ਗਿਆ। ਕਹਿੰਦਾ, "ਮਹਾਰਾਜ, ਮਿਲਣਾ।" ਪਾਤਸ਼ਾਹ ਕਹਿੰਦੇ, "ਅੱਜ ਹੀ ਮਿਲਣਾ?" ਕਹਿੰਦਾ, "ਜੀ, ਅੱਜ ਹੀ ਮਿਲਾ ਦਿਓ।" ਹਜ਼ੂਰ ਨੇ ਕਿਹਾ, "ਹੁਣੇ ਹੀ ਮਿਲਣਾ ਹੈ?" ਬਸ ਇੰਜ ਲੱਗਿਆ ਜਿਵੇਂ ਉਸ ਦੇ ਸਰੀਰ ਵਿੱਚ ਕੋਈ ਤਾਕਤ ਆ ਗਈ ਹੋਵੇ। ਹੱਥ ਜੋੜ ਕੇ ਸੁਚੇਤ ਹੋ ਕੇ ਕਹਿੰਦਾ, "ਮਹਾਰਾਜ, ਹੁਣੇ ਮਿਲਾ ਦਿਓ।" ਛੇਵੇਂ ਪਾਤਸ਼ਾਹ ਕਹਿੰਦੇ, "ਜੇ ਹੁਣੇ ਮਿਲਣਾ, ਉਹ ਦਰਿਆ ਵਗਦਾ, ਜਾ ਕੇ ਛਾਲ ਮਾਰ ਦੇ।" ਬਸ ਇੰਨੀ ਗੱਲ ਸੁਣਨ ਦੀ ਦੇਰ, ਉਸ ਮੁਸਲਮਾਨ ਨੇ ਨਾ ਅੱਗੇ ਵੇਖਿਆ, ਨਾ ਪਿੱਛੇ ਵੇਖਿਆ। ਉਹ ਤੇਜ਼ ਤੂਫਾਨ ਦੀ ਤਰ੍ਹਾਂ ਦਰਿਆ ਵੱਲ ਭੱਜ ਪਿਆ। ਸਾਰੇ ਸਿੱਖ ਵੇਖਦੇ ਨੇ, ਇਹ ਕੀ ਕਹਾਣੀ ਹੋਈ? ਰੱਬ ਨੂੰ ਮਿਲਾਉਣਾ, ਹੁਣੇ ਮਿਲਾਉਣਾ ਜਾਂ ਦਰਿਆ ਵਿੱਚ ਛਾਲ ਮਾਰ ਦੇ। ਇਸ ਤਰ੍ਹਾਂ ਉਹ ਪੂਰੇ ਵਿਸ਼ਵਾਸ ਨਾਲ ਗਿਆ। ਮਹਾਰਾਜ ਕਹਿੰਦੇ, "ਬਿਧੀ ਚੰਦ, ਉਹ ਜੋ ਦਰਿਆ ਵੱਲ ਗਿਆ, ਉਸਨੇ ਛਾਲ ਮਾਰ ਦੇਣੀ ਹੈ। ਜਾਓ ਉਸ ਦੇ ਮਗਰ, ਛੇਤੀ ਜਾਓ, ਉਸ ਨੂੰ ਡੁੱਬਣ ਨਾ ਦਿਓ।" ਬਿਧੀ ਚੰਦ ਉਸੇ ਵਕਤ ਭੱਜਿਆ। ਉਸ ਜਰਨੀ ਖਾਨ ਨੇ ਜਾਂਦਿਆਂ ਹੀ ਦਰਿਆ ਵਿੱਚ ਛਾਲ ਮਾਰ ਦਿੱਤੀ। ਮਗਰ ਹੀ ਭਾਈ ਬਿਧੀ ਚੰਦ ਨੇ ਛਾਲ ਮਾਰ ਦਿੱਤੀ। ਉਸ ਮੁਸਲਮਾਨ ਨੂੰ ਡੁੱਬਣ ਨਾ ਦਿੱਤਾ ਤੇ ਉਸ ਨੂੰ ਪਾਣੀ ਤੋਂ ਬਾਹਰ ਕੱਢ ਲਿਆ। ਇੰਨੀ ਦੇਰ ਨੂੰ ਛੇਵੇਂ ਪਾਤਸ਼ਾਹ ਤੇ ਹੋਰ ਸਿੱਖ ਸੰਗਤਾਂ ਉੱਥੇ ਪਹੁੰਚ ਗਈਆਂ।
ਜਦੋਂ ਮੁਸਲਮਾਨ ਪਾਣੀ ਤੋਂ ਬਾਹਰ ਆਇਆ ਤਾਂ ਪਾਤਸ਼ਾਹ ਨੇ ਕਿਹਾ, "ਜਰਨੀ ਖਾਨ, ਸਾਡੀਆਂ ਅੱਖਾਂ ਵਿੱਚ ਵੇਖ। ਆਪਾਂ ਕਿਸੇ ਵੱਲ ਵੇਖੀਏ ਤਾਂ ਹੋਰ ਗੱਲ ਹੈ, ਗੁਰੂ ਕਿਸੇ ਤੇ ਨਜ਼ਰ ਪਾਉਣ ਤਾਂ ਹੋਰ ਗੱਲ ਹੈ।" ਛੇਵੇਂ ਪਾਤਸ਼ਾਹ ਨੇ ਨਜ਼ਰ ਭਰ ਕੇ ਉਸ ਤੇ ਦ੍ਰਿਸ਼ਟੀ ਪਾਈ ਤੇ ਕਿਹਾ, "ਜਰਨੀ ਖਾਨ, ਜੋ ਹਜ਼ੂਰ ਨੇ ਗੱਲ ਪਾਣੀ ਵਿੱਚ ਕਹੀ, ਵਰਤ ਗਈ। ਪੂਰਾ ਗੁਰ ਆਖਿਓ ਜਾਂ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ।" ਉਸ ਮੁਸਲਮਾਨ ਨੂੰ ਕਰੋੜਾਂ ਸੂਰਜਾਂ ਜਿੰਨਾ ਚਾਨਣ ਹੋ ਗਿਆ। ਉੱਚੀ ਆਵਾਜ਼ ਵਿੱਚ ਕਿਹਾ, "ਖੁਦਾ ਮਿਲ ਗਿਆ, ਖੁਦਾ ਮਿਲ ਗਿਆ।" ਛੇਵੇਂ ਪਾਤਸ਼ਾਹ ਨੇ ਘੁੱਟ ਕੇ ਸੀਨੇ ਨਾਲ ਲਾ ਲਿਆ। ਉਦੋਂ ਕੋਲ ਖੜ੍ਹੇ ਸਿੱਖ ਵੈਰਾਗ ਨਾਲ ਰੋ ਰਹੇ ਹਨ, "ਪਾਤਸ਼ਾਹ, ਸਾਨੂੰ ਇੰਨੇ ਸਾਲ ਤੋਂ ਰਹਿ ਰਹੇ ਹਾਂ, ਇਹ ਇੱਕ ਦਿਨ ਵਿੱਚ ਹੀ ਪਾ ਗਿਆ।" ਇੰਨੇ ਸਿਦਕ ਨਾਲ ਕੋਈ ਗੁਰੂ ਕੋਲ ਆਵੇ, ਗੁਰੂ ਰੱਬ ਨਾਲ ਮਿਲਾ ਦਿੰਦਾ ਹੈ।